D I ਸੱਤ ਸੌ ਚਾਲੀ ਚਾਰ ਮਾਡਲ।
ਇਹ ਰਾਜਸਥਾਨ ਨੰਬਰ ਹੈ ਜੀ।
ਹਾਂਜੀ।
ਸਾਰਾ ਟਰੈਕਟਰ ਓਰੀਜਨਲ ਹੈ ਜੀ, ਇੱਕੀ ਚ ਡਿਮਾਂਡ ਇੱਕ ਪੰਤਾਲੀ ਹੈ ਜੀ, ਇੱਕ ਲੱਖ ਤੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਕਿੰਨੀ ਹੈ ਜੀ? ਅੱਠ ਪਚਵੰਜਾ ਫੁੱਲ ਟੌਪ ਮਾਡਲ ਬਾਈ, ਗੋਲ ਸੋਹ ਵਾਲੇ।
ਮੂਰਲੇ ਟਾਇਰ ਬੰਦੇ ਨੇ ਸ਼ੌਂਕੀ ਨੌ ਸੋਲਾਂ ਵਾਲੇ ਪਵਾਏ ਆ ਜੀ, ਮਗਰਲੇ ਨਾਲ ਦੇ ਆ ਜੀ।
ਵੱਡੇ ਟਾਇਰ ਆ।
ਮਾਡਲ ਹੈ ਪੱਚੀ ਚ ਹੀ ਨਿਕਲਿਆ ਜੀ।
ਠੀਕ ਆ ਜੀ, ਪੱਚੀ ਮਾਡਲ ਆ ਗਿਆ ਬਈ ਇਹ। ਠੀਕ ਆ ਜੀ। ਸਵਰਾਜ ਸੱਤ ਸੌ ਚੁਤਾਲੀ ਐਕਸ ਟੀ ਵੱਡੇ ਟਾਇਰਾਂ ਦਾ।
ਮੂਰਲੇ ਅਗਲੇ ਜੀ ਨੌ ਸੋਲਾਂ ਵਾਲੇ ਆ, ਮਗਰਲੇ ਨਾਲ ਦੇ ਆ ਜੀ।
ਹਾਂਜੀ। ਠੀਕ ਆ, ਬੈਕ ਵਾਲੇ ਨਾਲ ਦੇ ਆ ਬਈ, ਨਵੇਂ ਟਾਇਰਾਂ ਦੇ ਤਕਰੀਬਨ ਆ ਟਰੈਕਟਰ ਨਵੇਂ ਪਏ ਆ ਸਿਰਫ।
ਇਹ ਚੌਦਾਂ ਸੌ ਘੰਟਾ ਚੱਲਿਆ ਜੀ। ਪੰਜਾਬ ਨੰਬਰ ਹੈ ਪੀਬੀ ਇਕੱਤੀ ਮਾਨਸਾ ਦਾ। ਤੇ
ਹਾਂਜੀ ਦੋਸਤੋ, ਆਪਾਂ ਪਹੁੰਚੇ ਹਾਂ Talwandi Sabo ਬਾਈ, ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਕੋਲੇ ਹਰ ਪ੍ਰਕਾਰ ਦਾ ਟਰੈਕਟਰ ਹੁੰਦਾ, ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਹਾਂਜੀ ਵਧੀਆ।
ਆਪਣੇ ਕੋਲੇ ਹਰਿਆਣਾ ਨੰਬਰ ਹੀ ਹੁੰਦੇ ਸਾਰੇ ਬਈ?
ਹਰਿਆਣਾ ਨੰਬਰ, ਪੰਜਾਬ ਨੰਬਰ, ਰਾਜਸਥਾਨ ਨੰਬਰ ਤਿੰਨੇ ਭਰਦੇ।
ਠੀਕ ਆ, ਮਿਕਸ ਵੈਰਾਈਟੀਆਂ ਹੁੰਦੀਆਂ।
ਹਾਂ ਹਾਂਜੀ।
ਕਿੰਨੇ ਕੁ ਟਰੈਕਟਰ ਹੁੰਦੇ ਆ ਜੀ ਆਪਣੇ ਕੋਲੇ?
ਟਰੈਕਟਰ ਹੁੰਦੇ ਆ ਜੀ ਚੌਦਾਂ ਪੰਦਰਾਂ ਟਰੈਕਟਰ ਹੁੰਦੇ ਆ ਜੀ।
ਠੀਕ ਆ ਜੀ, ਵੀਡੀਓ ਸਟਾਰਟ ਕਰਦੇ ਆ ਜੀ ਸੋਨਾਲੀਕਾ ਤੋਂ, D I ਸੱਤ ਸੌ ਚਾਲੀ ਚਾਰ ਮਾਡਲ।
ਹਾਂਜੀ। ਇਹ ਰਾਜਸਥਾਨ ਨੰਬਰ ਹੈ ਜੀ।
ਹਾਂਜੀ।
ਸਾਰਾ ਟਰੈਕਟਰ ਓਰੀਜਨਲ ਹੈ ਜੀ, ਇੱਕੀ ਚੀਰੀ ਹੈ।
ਇੱਕੀ ਝਿਰੀ ਆ।
ਹਾਂ, ਸਾਰਾ ਟਰੈਕਟਰ ਓਰੀਜਨਲ ਹੈ ਜੀ।
ਟਾਇਰ ਟੂਰ ਬਾਈ?
ਟਾਇਰ ਤਾਂ ਡੰਗ ਲਾਊ ਹੈ ਜੀ।
ਠੀਕ ਆ ਜੀ, ਕੰਮ ਜੇ ਵਾਲੇ ਟਾਇਰ ਹੈਗੇ ਆ।
ਹਾਂ,
ਠੀਕ ਆ, ਤੇ ਰੰਗ ਪੇਂਟ ਦਾ ਬਾਈ?
ਸਾਰਾ ਓਰੀਜਨਲ ਹੈ ਜੀ।
ਠੀਕ ਆ ਜੀ, ਡਿਮਾਂਡ ਕਿੰਨੀ ਹੈ ਜੀ?
ਡਿਮਾਂਡ ਇੱਕ ਪੰਤਾਲੀ ਹੈ ਜੀ, ਇੱਕ ਲੱਖ ਤੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਇੱਕ ਲੱਖ ਤੀਹ ਹਜ਼ਾਰ ਦਾ ਚਾਰ ਮਾਡਲ ਆ।
ਹਾਂਜੀ
ਅੱਗੇ ਆ ਗਿਆ ਜੀ ਸੋਨਾਲੀਕਾ D I ਸੱਤ ਸੌ ਪੰਤਾਲੀ ਵਾਲਾ, ਇਹਦਾ ਨੰਬਰ ਬਾਈ?
ਹਾਂਜੀ। ਇਹਦਾ ਹਰਿਆਣਾ ਨੰਬਰ ਹੈ ਜੀ।
ਹਾਂਜੀ।
ਐਨ ਓ ਸੀ ਪੰਜਾਬ ਵਾਲਿਆਂ ਖਾਤਰ ਮਿਲ ਜੂਗੀ ਜੀ। ਲੋਨ ਵੀ ਟਰੈਕਟਰਾਂ ਤੇ ਆਪਾਂ ਕਰਾ ਦਿੰਨੇ ਆ ਜੀ।
ਠੀਕ ਆ ਜੀ, ਠੀਕ ਆ ਜੀ, ਤੇ
ਹਾਂਜੀ। ਇਹਦੇ ਟਾਇਰ ਅੱਸੀ ਤੋਂ ਪਚਾਸੀ ਪੈਸੇ ਚਾਰੇ ਪਏ ਆ ਜੀ।
ਠੀਕ ਆ ਜੀ, double distributor power steering.
Double clutch,
ਠੀਕ ਆ ਜੀ, double clutch.
power steering, top model ਹੈ ਜੀ।
ਠੀਕ ਆ ਜੀ, ਟੌਪ ਮਾਡਲ ਆ।
ਸਾਰਾ ਟਰੈਕਟਰ ਓਰੀਜਨਲ ਹੈ ਜੀ।
ਠੀਕ ਆ ਜੀ, ਡਿਮਾਂਡ ਜੀ ਇਹਦੀ?
ਹਾਂਜੀ। ਡਿਮਾਂਡ ਹੈਗੀ ਹੈ ਤਿੰਨ ਸੱਠ ਜੀ, ਸਵਾ ਤਿੰਨ ਦਾ ਇਹਦਾ ਸੌਦਾ ਜੀ।
ਸਵਾ ਤਿੰਨ ਦਾ।
ਹਾਂਜੀ।
ਠੀਕ ਆ ਜੀ, ਅੱਗੇ ਫਾਰਮ ਟਰੈਕ ਪੈਂਤੀ ਵਾਲਾ ਦਿਖਾਉਣੇ ਆ, ਇਹ ਬਹੁਤ ਘੱਟ ਟਰੈਕਟਰ ਦੇਖਿਆ ਮੈਂ ਵੀ।
ਇਹ ਬਾਹਰ ਪੰਪ ਹੈ ਜੀ, ਛੇ ਝਿਰੀ ਹੈ ਜੀ।
ਹਾਂਜੀ। ਠੀਕ ਆ ਜੀ,
ਸਾਰਾ ਟਰੈਕਟਰ ਓਰੀਜਨਲ ਹੈ ਜੀ।
ਠੀਕ ਆ ਜੀ, ਇਹਦਾ ਨੰਬਰ ਬਈ?
ਹਾਂਜੀ। ਇਹਦਾ ਨੰਬਰ ਹਰਿਆਣੇ ਦਾ ਜੀ।
ਟਾਇਰ ਬਈ?
ਟਾਇਰ ਮਗਰਲੇ ਅੱਸੀ ਤੋਂ ਪਚਾਸੀ ਪੈਸੇ, ਨਵੇਂ ਵਰਗੇ ਪਏ ਆ ਯਾਰ।
ਹਾਂਜੀ।
ਗੱਲ ਕਰ ਆਪਾਂ ਅੱਸੀ ਪਚਾਸੀ ਕਹਿੰਦਾ, ਮੂਹਰਲੇ ਸੱਠ ਪੈਂਹਠ ਪੈਸੇ ਆ ਜੀ।
ਠੀਕ ਆ ਜੀ, ਦੋ ਹਜ਼ਾਰ ਦੋ ਮਾਡਲ ਹੈ।
ਹਾਂਜੀ। ਇੱਕ ਲੱਖ ਛਿਆਲੀ ਹਜ਼ਾਰ ਰੁਪਏ ਦਾ ਰੇਟ ਹੈ ਜੀ।
ਹਾਂਜੀ।
ਇੱਕ ਲੱਖ ਪੈਂਤੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਇੱਕ ਲੱਖ ਪੈਂਤੀ ਹਜ਼ਾਰ ਦਾ।
ਹਾਂਜੀ।
ਅੱਗੇ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ F E four star reverse P T O full top model. Tyre ਬਈ?
ਚਾਰੇ ਨਵੇਂ ਆ ਜੀ।
ਨਵੇਂ ਟਾਇਰ ਆ, ਚੌਕੜਾ ਬਈ,
ਸਾਰਾ ਟਰੈਕਟਰ ਓਰੀਜਨਲ ਹੈ, ਟਰੈਕਟਰ ਦਾ ਕਲੱਚ ਵੀ ਨਹੀਂ ਖੁੱਲਿਆ ਜੀ।
ਕਲੱਚ ਤੱਕ ਨਹੀਂ ਖੁੱਲਿਆ ਬਈ, ਫੁੱਲ ਗਾਰੰਟੀ ਹੈ, ਸੀਲਡ ਟਰੈਕਟਰ ਆ।
ਹਾਂਜੀ, ਸਾਰਾ ਓਰੀਜਨਲ ਹੈ ਜੀ।
ਕਿੰਨਾ ਕੁ ਚੱਲ? ਠੀਕ ਹੈ ਜੀ, ਘੱਟ ਚੱਲਿਆ ਹੋਊ ਨਾ ਬਈ।
ਹਾਂ, ਘੱਟ ਚੱਲਿਆ ਜੀ, ਕਿਤੇ ਪੇਂਟ ਸ਼ੇਂਟ ਨਹੀਂ, ਆਪਣੀ ਇੱਕ ਸੌ ਦਸ ਪਰਸੈਂਟ ਗਾਰੰਟੀ ਹੈ ਜੀ ਇਹ ਟਰੈਕਟਰ ਦੀ।
ਠੀਕ ਹੈ, ਇਹ ਟਰੈਕਟਰ ਦੀ ਬਈ ਰੰਗ ਪੇਂਟ ਦੀ ਇੰਨੀ ਗਾਰੰਟੀ ਆ।
ਹਾਂਜੀ ਹਾਂਜੀ। ਸਤਾਰਾਂ ਮਾਡਲ ਹੈ ਜੀ, ਚਾਰ ਲੱਖ ਪਚਾਸੀ ਹਜ਼ਾਰ ਰੁਪਇਆ ਰੇਟ ਹੈ ਜੀ।
ਹਾਂਜੀ।
ਚਾਰ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਜੀ।
ਨੰਬਰ ਇਹਦਾ ਜੀ?
ਹਰਿਆਣੇ ਦਾ ਜੀ, ਐਨਓਸੀ ਮਿਲ ਜੂਗੀ, ਲੋਨ ਵੀ ਹੋ ਜੂਗਾ।
ਠੀਕ ਆ ਜੀ। ਅੱਗੇ ਫੇਰ ਸਵਰਾਜ ਸੱਤ ਸੌ, ਠੀਕ ਆ, ਅੱਠ ਪਚਵੰਜਾ ਜੀ, ਅੱਠ ਪਚਵੰਜਾ ਫੁੱਲ ਟੌਪ ਮਾਡਲ ਬਾਈ, ਗੋਲ ਸੋਹ ਵਾਲੇ।
ਨਾ ਉਹ ਆ ਗਈ। ਹਾਂ, ਮੂਰਲੇ ਟਾਇਰ ਬੰਦੇ ਨੇ ਸ਼ੌਂਕੀ ਨੌ ਸੋਲਾਂ ਵਾਲੇ ਪਵਾਏ ਆ ਜੀ।
ਵੱਡੇ ਟਾਇਰ ਆ।
ਮਗਰਲੇ ਨਾਲ ਦੇ ਆ ਜੀ।
ਠੀਕ ਆ ਜੀ।
ਤਿੰਨ ਸੌ ਕੁਛ ਘੰਟੇ ਚੱਲਿਆ ਟਰੈਕਟਰ।
ਠੀਕ ਆ, ਸਾਢੇ ਤਿੰਨ ਸੌ ਘੰਟਾ ਕਹਿ ਸਕਦੇ ਆ।
ਹਾਂਜੀ।
ਠੀਕ ਆ, ਤਿੰਨ ਸਪੀਡ ਆ ਬਈ, ਫੁੱਲ
ਫੁੱਲ ਟੌਪ ਮਾਡਲ ਹੈ ਜੀ, ਪੱਚੀ ਮਾਡਲ ਹੈ।
ਪੱਚੀ ਮਾਡਲ ਆ ਗਿਆ ਬਈ।
ਪੱਚੀ ਚ ਹੀ ਨਿਕਲਿਆ ਜੀ।
ਠੀਕ ਆ ਜੀ, ਤੇ ਇਹਦੀ ਡਿਮਾਂਡ ਬਈ?
ਡਿਮਾਂਡ ਜੀ ਸਾਢੇ ਸੱਤ ਲੱਖ ਹੈ ਜੀ, ਸਵਾ ਸੱਤ ਲੱਖ ਦਾ ਸੌਦਾ ਹੈ ਜੀ।
ਸਵਾ ਸੱਤ ਦਾ ਜੀ?
ਹਾਂਜੀ।
ਠੀਕ ਆ ਜੀ, ਸਵਾ ਸੱਤ ਲੱਖ ਦਾ ਬਈ ਸੌਦਾ ਹੋ ਜੂ। ਅੱਗੇ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ X T।
ਇਹ ਸਰਸਾ ਨੰਬਰ ਹੈ ਜੀ।
ਇਹ ਸਰਸਾ ਨੰਬਰ ਆ ਗਿਆ ਜੀ, H R ਚੌਵੀ।
ਬਾਈ ਮਾਡਲ ਹੈ ਜੀ।
ਰਿਵਰਸ P T O, ਬਾਈ ਮਾਡਲ ਆ ਤੇ ਇਹ ਵੀ ਘੱਟ ਹੀ ਚੱਲਿਆ ਹੋਊ ਨਾ ਵੀ?
ਹਾਂਜੀ।
ਠੀਕ ਆ ਜੀ, ਬਾਈ ਮਾਡਲ।
ਇਹ ਤਾਂ ਅਠਾਰਾਂ ਸੌ ਘੰਟਾ, ਨਾਲ ਦੇ ਟਾਇਰ ਪਏ ਆ ਚਾਰੇ।
ਚਾਰੇ ਟਾਇਰ ਨਾਲ ਦੇ ਆ ਬਈ, ਅਠਾਰਾਂ ਸੌ ਘੰਟੇ ਦੇ ਲਗਭਗ ਟਰੈਕਟਰ ਚੱਲਿਆ। ਕੰਡੀਸ਼ਨ ਪੂਰੀ ਕੋਕਾ ਟਰੈਕਟਰ ਦੀ। ਡਿਮਾਂਡ ਇਹਦੀ ਜੀ?
ਡਿਮਾਂਡ ਪੰਜ ਲੱਖ ਪਚੱਤਰ ਹਜ਼ਾਰ ਹੈ ਜੀ।
ਹਾਂਜੀ।
ਸਾਢੇ ਪੰਜ ਦਾ ਇਹਦਾ ਸੌਦਾ ਜੀ।
ਸਾਢੇ ਪੰਜ ਲੱਖ ਦਾ ਬਈ ਆ ਟਰੈਕਟਰ ਤੁਹਾਨੂੰ ਮਿਲ ਜੂਗਾ। ਅੱਗੇ ਸੋਨਾਲੀਕਾ D I ਸੱਤ ਸੌ।
ਪੰਜਾਬ ਨੰਬਰ ਹੈ ਜੀ ਇਹ। ਡਬਲ ਕਲੱਚ ਹੈ।
ਡਬਲ ਕਲੱਚ।
ਸਾਰਾ ਓਰੀਜਨਲ ਹੈ, ਮਗਿਆੜਾ ਤੇ ਮਾੜੀ ਮੋਟੀ ਪੇਂਟ ਸ਼ੇਟ ਵੱਜਿਆ ਜੀ।
ਠੀਕ ਆ ਜੀ, ਬਾਈਕ ਵਾਲੇ ਟਾਇਰ ਨਵੇਂ ਹੀ ਆ।
ਆ ਮੁਰਲੇ ਵੀ ਨਵੇਂ ਆ ਜੀ।
ਨਵੀਂ ਫਰੰਟ ਵਾਲੇ ਆ।
ਹਾਂਜੀ।
ਸਾਈਡ ਗੇਅਰ ਚ ਆ ਗਿਆ ਬਈ।
ਡਬਲ ਕਲੱਚ ਆ ਗਿਆ ਜੀ।
ਨੌ ਮਾਡਲ, ਡਿਮਾਂਡ ਜੀ?
ਡਿਮਾਂਡ ਦੋ ਪਚਾਸੀ ਹੈ ਜੀ।
ਹਾਂਜੀ।
ਦੋ ਪੈਂਹਠ ਦਾ ਸੌਦਾ ਜੀ।
ਦੋ ਲੱਖ ਪੈਂਹਠ ਹਜ਼ਾਰ ਦਾ ਬਈ ਆ ਟਰੈਕਟਰ ਤੁਹਾਨੂੰ ਮਿਲ ਜੂਗਾ। ਅੱਗੇ ਫੇਰ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ X T ਵੱਡੇ ਟਾਇਰਾਂ ਵਾਲਾ।
ਮੂਰਲੇ ਅਗਲੇ ਜੀ ਨੌ ਸੋਲਾਂ ਵਾਲੇ ਆ।
ਹਾਂਜੀ।
ਮਗਰਲੇ ਨਾਲ ਦੇ ਆ ਜੀ।
ਠੀਕ ਆ, ਬਾਈਕ ਵਾਲੇ ਨਾਲ ਦੇ ਆ ਬਈ, ਨਵੇਂ ਟਾਇਰਾਂ ਦੇ ਤਕਰੀਬਨ ਆ ਟਰੈਕਟਰ ਨਵੀਂ।
ਇਹ ਚੌਦਾਂ ਸੌ ਘੰਟਾ ਚੱਲਿਆ ਜੀ।
ਸਿਰਫ-
ਪੰਜਾਬ ਨੰਬਰ ਹੈ, ਪੀਬੀ ਇਕੱਤੀ ਮਾਨਸਾ ਦਾ, ਤੇਈ ਮਾਡਲ ਹੈ ਜੀ।
ਨੰਬਰ ਆ ਬਈ, ਤੇਈ ਮਾਡਲ ਆ।
ਪੰਜ ਲੱਖ ਪਚਾਸੀ ਹਜ਼ਾਰ ਰੁਪਏ ਦਾ ਰੇਟ ਹੈ ਜੀ।
ਹਾਂਜੀ।
ਪੰਜ ਪੈਂਹਠ ਦਾ ਇਹਦਾ ਸੌਦਾ ਜੀ।
ਪੰਜ ਲੱਖ ਪੈਂਹਠ ਹਜ਼ਾਰ ਦਾ ਬਈ ਤੁਹਾਨੂੰ ਇਹ ਮਿਲ ਜੂਗਾ। ਅੱਗੇ ਅੱਠ ਪਚਵੰਜਾ ਆ ਗਿਆ ਜੀ, ਵੱਡੇ ਟਾਇਰਾਂ ਵਾਲੇ ਅੱਜ ਤਾਂ ਸਾਰੇ ਟਰੈਕਟਰ।
ਹਾਂਜੀ।
ਇਹਦੇ ਵੀ ਫਰੰਟ ਵਾਲੇ ਟਾਇਰ ਵੱਡੇ ਆ।
ਅਗਲਾ ਪਾ ਦਿੰਦਾ ਜੀ।
ਠੀਕ ਹੈ ਜੀ।
ਅੱਜ ਕੱਲ ਇਹੀ ਰਿਵਾਜ ਚੱਲੀ ਜਾਂਦਾ ਜੀ ਨੌ ਸੋਲਾਂ ਵਾਲਿਆਂ ਦੇ।
ਠੀਕ ਆ, ਇਹਦਾ ਜ਼ਿਆਦਾ ਟ੍ਰੈਂਡ ਚੱਲ ਪਿਆ।
ਹਾਂਜੀ, ਮਗਰਲੇ ਟਾਇਰ ਸੀਟ ਦੇ ਨਵੇਂ ਆ ਜੀ।
ਠੀਕ ਆ ਜੀ।
ਸਾਰਾ ਟਰੈਕਟਰ ਇਹ ਓਰੀਜਨਲ ਆ ਜੀ।
ਨਵੇਂ ਟਾਇਰਾਂ 'ਚ ਆ ਬਈ ਟਰੈਕਟਰ, ਹਰਿਆਣੇ ਦਾ ਨੰਬਰ ਆ। ਮਾਡਲ ਕਿੰਨੇ ਆ?
ਮਾਡਲ ਉੱਨੀ ਹੈ ਜੀ।
ਉੱਨੀ ਮਾਡਲ ਆ।
ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਹੈ ਜੀ, ਸਵਾ ਪੰਜ ਦਾ ਇਹਦਾ ਸੌਦਾ ਜੀ।
ਸਵਾ ਪੰਜ ਦਾ ਜੀ।
ਹਾਂਜੀ।
ਠੀਕ ਆ ਜੀ, ਅੱਗੇ?
ਮੂਰਲੇ ਆ- ਆਸ਼ਾ ਆ ਗਿਆ ਜੀ।
ਆਸ਼ਾ ਆਈਸ਼ਰ ਦੋ ਸੌ ਇਕਤਾਲੀ, ਇਹ ਕਿੰਨੇ ਮਾਡਲ ਹੈ ਜੀ?
ਇਹ ਸੋਲਾਂ ਮਾਡਲ ਹੈ ਜੀ, ਟਾਇਰ ਨਵੇਂ ਆ।
ਨਵੇਂ ਟਾਇਰਾਂ 'ਚ, ਸੋਲਾਂ ਮਾਡਲ ਆ ਬਈ।
ਸਾਰਾ ਓਰੀਜਨਲ ਆ ਜੀ।
ਠੀਕ ਆ ਜੀ, ਪੂਰੀ ਗਾਰੰਟੀ ਹੈ ਬਈ?
ਹਾਂ ਹਾਂ।
ਇਹਦਾ ਨੰਬਰ ਜੀ?
ਇਹਦਾ ਫਸਟ ਪਾਰਟੀ ਦਾ ਨੰਬਰ ਹੈ, ਸਰਸਾ ਨੰਬਰ ਹੈ ਜੀ, ਫਸਟ ਪਾਰਟੀ ਦਾ ਟਰੈਕਟਰ ਹੈ।
ਫਸਟ ਪਾਰਟੀ ਦਾ ਟਰੈਕਟਰ ਹੈ ਜੀ।
ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਦੋ ਲੱਖ ਸੱਠ ਹਜ਼ਾਰ ਰੁਪਏ ਰੇਟ ਹੈ ਜੀ।
ਦੋ ਸੱਠ।
ਢਾਈ ਲੱਖ ਦਾ ਇਹਦਾ ਸੌਦਾ ਜੀ।
ਢਾਈ ਦਾ ਜੀ?
ਹਾਂਜੀ।
ਠੀਕ ਹੈ ਜੀ, ਅੱਗੇ ਜੀ?
ਬਸ ਜੀ।
ਠੀਕ ਹੈ ਜੀ, ਤੇ ਹੋਰ ਵੀ ਟਰੈਕਟਰ ਹੁੰਦੇ ਆ ਬਾਈ?
ਹਾਂ, ਟਰੈਕਟਰ ਪਿੰਡ ਖੜੇ ਹੁੰਦੇ, ਪਿੰਡ ਆਪਣਾ ਨਾਗੋਕੇ ਹੈ ਸਰਸੇ ਕੋਲੇ ਜੀ।
ਠੀਕ ਹੈ ਜੀ।
ਟਰੈਕਟਰ ਇੱਕ ਸੋਨਾਲੀਕਾ ਖੜਾ ਹੈ ਜੀ, ਸੱਤ ਸੌ ਪੰਜਾਹ ਵੀਹ ਮਾਡਲ, ਨਾਲ ਦੇ ਟਾਇਰ ਪਏ ਆ ਜੀ ਅੱਸੀ ਤੋਂ ਪਚਾਸੀ ਪੈਸੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਦਾ ਸੌਦਾ ਹੋਊਗਾ ਜੀ ਚਾਰ ਲੱਖ ਤੇ ਪਚੱਤਰ ਹਜ਼ਾਰ ਦਾ।
ਠੀਕ ਹੈ ਜੀ।
ਨੰਬਰ ਆਪਣਾ ਜੀ ਪਚਾਨਵੇਂ ਅਠਾਰਾਂ ਛਿਆਲੀ ਅੱਠ ਜ਼ੀਰੋ ਦੋ, ਪਚਾਨਵੇਂ ਅਠਾਰਾਂ ਛਿਆਲੀ ਅੱਠ ਜ਼ੀਰੋ ਜ਼ੀਰੋ ਦੋ।
ਠੀਕ ਹੈ ਜੀ।
ਪਿੰਡ ਨਾਗੋਕੇ ਹੈ ਜੀ ਸਰਸੇ ਕੋਲੇ। ਟਰੈਕਟਰਾਂ ਦੇ ਆਪਾਂ ਲੋਨ ਵੀ ਕਰਾ ਦਿੰਦੇ ਹਾਂ।
ਠੀਕ ਹੈ ਜੀ, ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਹੋ ਜੂ। ਕੋਈ ਵੀ ਟਰੈਕਟਰ ਖਰੀਦਣਾ, ਕੰਟੈਕਟ ਕਰ ਲਿਓ। ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ ਜੀ। ਧੰਨਵਾਦ।